ਇੱਕ ਖੁਲਾਸਾ ਹੋਇਆ ਦੋਸਤੋ, ਖੁਲਾਸਾ ਵੀ ਇਸ ਤਰੀਕੇ ਦਾ ਹੈ ਕਿ ਅੱਖਾਂ ਖੁੱਲੀਆਂ ਰਹਿ ਜਾਣਗੀਆਂ ਜਿਹਦੇ ਜਿਹਦੇ ਤੱਕ ਵੀ ਇਹ ਗੱਲ ਪਹੁੰਚ ਰਹੀ ਹੈ। ਹੋਇਆ ਕੀ ਹੈ ਕਿ ਕਿਤਾਬ ਲਿਖੀ ਗਈ ਹੈ ਕਿਸੇ ਲੇਖਕ ਵੱਲੋਂ। ਉਸ ਕਿਤਾਬ ਦੇ ਵਿੱਚ ਇਹ ਖੁਲਾਸਾ ਹੈ ਕਿ ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਸਭ ਤੋਂ ਛੋਟੀ ਬੇਟੀ ਸੀ ਕੈਥਰੀਨ, ਜਿਹਨੂੰ ਕੈਥਰੀਨ ਦਲੀਪ ਸਿੰਘ ਕਿਹਾ ਜਾਂਦਾ ਹੈ, ਉਹਨਾਂ ਦੇ ਸਵਿਸ ਖਾਤੇ ਦੇ ਵਿੱਚ ਦੋ ਟਰਿਲੀਅਨ ਡਾਲਰ ਪਏ ਹੋਏ ਨੇ।
ਮਹਾਰਾਜਾ ਰਣਜੀਤ ਸਿੰਘ ਦੇ ਸਿੰਘ ਦੇ ਸਮੇਂ 'ਚ ਲੋਕ ਉਹਨਾਂ ਦੇ ਉਹਨਾਂ ਦੇ ਕੋਲ ਜਾ ਕੇ, ਯੂਰਪ ਤੋਂ ਜਾ ਕੇ ਜਿਹੜੇ ਵੱਡੇ ਵੱਡੇ ਅਫਸਰ ਸੀਗੇ, ਡਾਕਟਰ ਸੀਗੇ, ਜਨਰਲ ਸੀਗੇ ਵਗੈਰਾ, ਆਰਮੀ ਦੇ ਅਫੀਸ਼ੀਅਲਸ, ਉਹ ਉਹਨਾਂ ਦੀ ਫੌਜ 'ਚ ਜਾ ਕੇ ਭਰਤੀ ਹੁੰਦੇ ਸੀਗੇ, ਉਹਨਾਂ ਨਾਲ ਕੰਮ ਕਰਦੇ ਹੁੰਦੇ ਸੀ, ਉਹਨਾਂ ਦੇ ਥੱਲੇ ਕੰਮ ਕਰਦੇ ਸੀ, ਆਪਣੇ ਸਿੱਖਾਂ ਦੇ ਥੱਲੇ ਕੰਮ ਕਰਦੇ। ਜਿਹੜਾ ਉਦੋਂ ਲੁੱਟ ਖੋਹ ਹੋਈ ਆਪਾਂ ਕਹਿ ਸਕਦੇ ਹਾਂ ਜਿਹੜੇ ਬ੍ਰਿਟਿਸ਼ ਐਮਪਾਇਰ ਦੇ ਥੱਲੇ, ਉਹ ਤਾਂ ਕਿਸੇ ਤੋਂ ਲੁਕਿਆ ਨਹੀਂ ਗਾ। ਇੱਥੇ ਮਿਊਜ਼ੀਅਮ ਭਰੇ ਪਏ ਆ। ਇਹ ਜਿਹੜੀ ਰਕਮ ਦੀ ਆਪਾਂ ਗੱਲ ਕਰਦੇ ਹਾਂ, ਦੋ ਟਰਿਲੀਅਨ ਡਾਲਰ, ਜਾਣੀ ਬਾਰਾਂ ਸਿਫਰਾਂ ਲੱਗਦੀਆਂ ਇੱਕ ਟ੍ਰਿਲੀਅਨ ਟ੍ਰਿਲੀਅਨ ਦੇ ਪਿੱਛੇ, ਤੇ ਇਹ ਬਣਦਾ ਅੱਸੀ ਲੱਖ ਕਰੋੜ।
ਵਾਹ, ਇੰਡੀਅਨ ਰੁਪੀਸ ਦੇ ਵਿੱਚ।
ਹਾਂਜੀ।
ਆਮ ਬੈਂਕਾਂ ਨਾਲੋਂ ਬਹੁਤ ਜ਼ਿਆਦਾ ਜਿਹੜਾ ਹੈ ਉਹ ਇੰਟਰਸਟ, ਵਿਆਜ ਜਿਹੜਾ ਹੈਗਾ ਉਹ ਸਵਿਸ ਬੈਂਕਾਂ 'ਚ ਲਾਇਆ ਜਾਂਦਾ ਹੈ ਤੇ ਮਿਨਿਸਟਰ ਜਿਹੜੇ ਨੇ ਭਾਰਤ ਤੋਂ ਜਿਹੜਾ ਕਾਲਾ ਪੈਸਾ ਉਹ ਇਸੇ ਕਰਕੇ ਉੱਥੇ ਰੱਖਦੇ ਨੇ। ਸੋ ਉਸ ਵੇਲੇ ਤੋਂ ਆਪਾਂ ਇਹ ਦੇਖਦੇ ਹਾਂ। ਅੱਛਾ, ਇਸ ਗੱਲ ਦੀ ਪੋਸੀਬਿਲਿਟੀ ਭਾਜੀ ਤਾਂ ਵੀ ਬਣ ਜਾਂਦੀ ਹੈ ਕਿ ਸਭ ਤੋਂ ਮਹਿੰਗਾ ਹੀਰਾ ਦੁਨੀਆ ਦਾ ਕਹਿੰਦੇ ਆ ਕਿ ਮਤਲਬ ਦਸ ਦਿਨ ਪੂਰੀ ਦੁਨੀਆ ਨੂੰ ਰੋਟੀ ਖਵਾ ਸਕਦਾ ਜੇ ਉਹ ਹੀਰਾ, ਮਤਲਬ ਕਿ ਉਹਦੀ ਕੀਮਤ ਲਾਉਣੀ ਹੋਵੇ, ਉੱਦਾਂ ਕੋਈ ਕੀਮਤ ਨਹੀਂ ਹੈਗੀ ਉਹਦੀ। ਸੋ ਜੇ ਉਹ ਸਾਡੇ ਰਾਜ ਤੋਂ ਉੱਥੋਂ ਆ ਸਕਦਾ ਤਾਂ ਦੋ ਟ੍ਰਿਲੀਅਨ ਡਾਲਰ ਕੁਝ ਵੀ ਨਹੀਂ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ।
ਅੱਛਾ, ਹੁਣ ਜੇ ਮੰਨ ਲਓ ਤੁਸੀਂ ਕਹਿੰਦੇ ਹੋ ਕਿ ਜਦੋਂ ਕਿਤੇ ਖਾਲਸਾ ਰਾਜ ਬਣ ਜਾਊਗਾ, ਉਹ ਪੈਸਾ ਜਿਹੜਾ ਲਿਆ ਜਾ ਸਕਦਾ, ਉਹ ਕਿਸ ਤਰ੍ਹਾਂ ਲਿਆ ਜਾਊ? ਦੋਸਤੋ, ਬਹੁਤ ਵਾਰ ਕਿਹਾ ਜਾਂਦਾ ਹੈ ਕਿ ਪੰਜਾਬ ਜਿਹੜਾ ਹੈ ਉਹ ਉੱਜੜ ਚੁੱਕਿਆ ਇਕਨੋਮਿਕਲੀ ਤੇ ਜਿਹੜਾ ਯੂਥ ਹੈ ਵਿਦੇਸ਼ਾਂ ਦੇ ਵਿੱਚ ਜਾ ਰਿਹਾ ਕਿਉਂਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਹੈ, ਪੰਜਾਬ ਦੇ ਸਿਰ ਤੇ ਕਰਜ਼ਾ ਬਹੁਤ ਹੈ। ਪਰ ਕੀ ਅਸੀਂ ਆਪਣੇ ਇਤਿਹਾਸ ਬਾਰੇ ਅਸਲ ਦੇ ਵਿੱਚ ਜਾਣੂ ਹਾਂ ਕਿ ਕਿੰਨਾ ਅਮੀਰ ਇਤਿਹਾਸ, ਕਿੰਨਾ ਸਰਮਾਇਆ ਜਦੋਂ ਖਾਲਸਾ ਰਾਜ ਇਸ ਧਰਤੀ ਦੇ ਉੱਤੇ ਹੋਂਦ ਦੇ ਵਿੱਚ ਸੀ, ਤਾਂ ਉਸ ਵੇਲੇ ਜਦੋਂ ਮਹਾਰਾਜਾ ਰਣਜੀਤ ਸਿੰਘ ਇਸ ਦੁਨੀਆ ਦੇ ਵਿੱਚ ਸੀ, ਰਾਜ ਕਰ ਰਹੇ ਸੀ, ਉਹਨਾਂ ਦਾ ਉਹ ਰਾਜ ਦਾ ਪੀਰੀਅਡ ਤੇ ਉਹਦੇ ਵਿੱਚ ਕੀ ਕੀ ਤਬਦੀਲੀਆਂ ਆਉਣੀਆਂ, ਕਿੰਨਾ ਅਮੀਰ ਇਤਿਹਾਸ ਸਾਡੇ ਸਿੱਕਿਆਂ ਦੀ ਜਦੋਂ ਕਰੰਸੀ ਦੀ ਗੱਲ ਚੱਲਦੀ ਹੈ, ਐਜੂਕੇਸ਼ਨ ਲੈਵਲ ਦੀ ਗੱਲ ਚੱਲਦੀ ਹੈ, ਫਰਾਂਸ ਤੋਂ, ਇਟਲੀ ਤੋਂ, ਇੰਗਲੈਂਡ ਤੋਂ ਜਾ ਕੇ ਲੋਕ ਜਿਹੜੇ ਨੇ ਮਹਾਰਾਜੇ ਦੀ ਫੌਜ ਦੇ ਵਿੱਚ ਕੰਮ ਕਰਦੇ ਹੁੰਦੇ ਸੀ। ਇੱਕ ਤਾਂ ਹੋਰ ਵੀ ਪੇਪਰ ਅੱਜ ਕੱਲ੍ਹ ਬਾਹਰ ਜਿਹੜਾ ਉਹ ਘੁੰਮ ਰਿਹਾ ਸੋਸ਼ਲ ਮੀਡੀਆ ਤੇ ਕਿ ਉਸ ਵੇਲੇ ਅੰਗਰੇਜ਼ ਜਿਹੜੇ ਨੇ ਪੰਜਾਬੀ ਦੀ ਆਈਲੈਟਸ ਕਰਦੇ ਹੁੰਦੇ ਸੀ। ਮਤਲਬ ਕਿ ਉਹ ਵੇਲਾ ਤੇ ਅੱਜ ਦਾ ਵੇਲਾ ਕਿੱਥੇ ਅਸੀਂ ਖੁੰਝ ਗਏ ਹਾਂ। ਪਰ ਅੱਜ ਜਿਹੜੀ ਗੱਲ ਅਸੀਂ ਕਰਨ ਜਾ ਰਹੇ ਹਾਂ ਉਹਦੇ ਨਾਲ ਤੁਹਾਨੂੰ ਵੀ ਬਹੁਤ ਮਾਣ ਮਹਿਸੂਸ ਹੋਣਾ ਸੁਣ ਕੇ। ਇੱਕ ਖੁਲਾਸਾ ਹੋਇਆ ਦੋਸਤੋ, ਖੁਲਾਸਾ ਵੀ ਇਸ ਤਰੀਕੇ ਦਾ ਹੈ ਕਿ ਅੱਖਾਂ ਖੁੱਲੀਆਂ ਰਹਿ ਜਾਣਗੀਆਂ ਜਿਹਦੇ ਜਿਹਦੇ ਤੱਕ ਵੀ ਇਹ ਗੱਲ ਪਹੁੰਚ ਰਹੀ ਹੈ। ਹੋਇਆ ਕੀ ਹੈ ਕਿ ਕਿਤਾਬ ਲਿਖੀ ਗਈ ਹੈ ਕਿਸੇ ਲੇਖਕ ਵੱਲੋਂ। ਉਸ ਕਿਤਾਬ ਦੇ ਵਿੱਚ ਇਹ ਖੁਲਾਸਾ ਹੈ ਕਿ ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਸਭ ਤੋਂ ਛੋਟੀ ਬੇਟੀ ਸੀ ਕੈਥਰੀਨ, ਜਿਹਨੂੰ ਕੈਥਰੀਨ ਦਲੀਪ ਸਿੰਘ ਕਿਹਾ ਜਾਂਦਾ ਹੈ, ਉਹਨਾਂ ਦੇ ਸਵਿਸ ਖਾਤੇ ਦੇ ਵਿੱਚ ਦੋ ਟਰਿਲੀਅਨ ਡਾਲਰ ਪਏ ਹੋਏ ਨੇ। ਮਤਲਬ ਕਿ ਜਦੋਂ ਉਹ ਜਿਉਂਦੇ ਸੀ ਉਸ ਵੇਲੇ ਤੋਂ ਲੈ ਕੇ ਉਹ ਜਿਹੜਾ ਸਾਰਾ ਰੁਪਈਆ, ਜਿਹੜਾ ਪੈਸਾ ਹੈ, ਉਹ ਸਵਿਸ ਬੈਂਕ ਦੇ ਵਿੱਚ ਪਿਆ ਹੋਇਆ। ਇਹ ਖੁਲਾਸਾ ਇੱਕ ਬਹੁਤ ਪ੍ਰੋਮੀਨੈਂਟ ਲੇਖਕ ਨੇ ਕੀਤਾ ਹੈ, ਜਿਨ੍ਹਾਂ ਦਾ ਰਸੂਖ ਹੈਗਾ, ਚਾਹੇ ਉਹ ਇੱਕ ਹਿੰਦੂ ਨੇ ਪਰ ਫਿਰ ਵੀ ਅਸ਼ੋਕ ਟੰਡਨ ਉਹਨਾਂ ਦਾ ਨਾਮ ਹੈਗਾ, ਜਿਨ੍ਹਾਂ ਨੇ ਕਿਤਾਬ ਲਿਖੀ ਹੈ। ਆਪਾਂ ਉਹਦੇ ਉੱਤੇ ਗੱਲ ਕਰਾਂਗੇ ਕਿ ਵਾਕਿਆ ਹੀ ਜੇ ਇੰਨਾ ਜ਼ਿਆਦਾ ਪੈਸਾ ਜੇਕਰ ਪਿਆ ਹੋਇਆ ਸਵਿਸ ਬੈਂਕ ਦੇ ਵਿੱਚ ਤੇ ਉਹ ਉਹਦਾ ਕੀ ਕੀਤਾ ਜਾ ਸਕਦਾ ਹੈ, ਆਉਣ ਵਾਲੇ ਸਮੇਂ 'ਚ ਕਿਹੜੀਆਂ ਸੰਭਾਵਨਾਵਾਂ ਬਣ ਸਕਦੀਆਂ, ਇਹਦੇ ਉੱਤੇ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਜੁੜ ਚੁੱਕੇ ਨੇ। ਤੇ ਆਓ ਸਭ ਤੋਂ ਪਹਿਲਾਂ welcome ਕਰੀਏ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ।
ਅੱਛਾ ਭਾਜੀ, ਜਿਵੇਂ ਮੈਂ ਗੱਲ ਕਰਤੀ ਹੈ, ਮੈਂ ਰਿਪੀਟ ਤਾਂ ਨਹੀਂ ਮੈਂ ਕਰਨਾ ਚਾਹੁੰਦਾ, ਪਰ ਇਤਿਹਾਸ ਕੀ ਸੀ ਤੇ ਅੱਜ ਕਿੱਥੇ ਆ, ਤੇ ਜਿਹੜਾ ਇਹ ਖੁਲਾਸਾ ਹੋਇਆ ਇਹਦੇ ਬਾਰੇ ਜ਼ਰੂਰ ਆਪਾਂ ਗੱਲ ਕਰੀਏ ਕਿ ਕੀ ਕੀ ਸੰਭਾਵਨਾਵਾਂ ਹੋ ਸਕਦੀਆਂ, ਉਹ ਇੰਨਾ ਜ਼ਿਆਦਾ ਪੈਸਾ ਦੋ ਟਰਿਲੀਅਨ ਡਾਲਰ।
ਬਿਲਕੁਲ। ਸੋ ਭਾਈ ਸਾਹਿਬ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਧੰਨਵਾਦ, ਹਰੇਕ ਵੀਕ ਵਾਂਗ ਤੁਸੀਂ ਪਹੁੰਚ ਕੇ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾਉਂਦੇ ਹੋ। ਸੋ ਹਾਂਜੀ, ਸੋ ਕੈਥਰੀਨ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਸਿੰਘ ਦੀ ਛੋਟੀ ਜੋ ਧੀ ਸਨ, ਤੇ ਤੁਹਾਨੂੰ ਪਤਾ ਕਿ ਦੇਖੋ ਆਪਣਾ ਜਿਹੜਾ ਰਾਜ ਆ, ਜਿਹੜਾ ਸਿੱਖ ਰਾਜ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਜਿਹੜਾ ਚੱਲਿਆ ਆਉਂਦਾ ਸੀਗਾ, ਆਪਾਂ ਕਹਿ ਸਕਦੇ ਗੁਰੂ ਸਾਹਿਬ ਦੇ ਬੰਦਾ ਸਿੰਘ ਬਹਾਦਰ ਦੇ ਸਮੇਂ ਤੋਂ ਹੀ ਉਹ ਲਿਨੇਜ ਕਹਿ ਸਕਦੇ ਤੁਰੀ ਆਉਂਦੀ ਹੈ, ਹਨਾ।
ਹੂੰ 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 ਹੂੰ
ਉਹ ਜਿਹੜੇ ਉਹ ਦਸਮ ਪਾਤਸ਼ਾਹ ਨੂੰ ਜਿਹੜੇ ਆਹੀ ਮਹੀਨੇ ਦੇਖੋ ਕਿੰਨੇ ਉਹਨਾਂ ਦੇ ਪਰਿਵਾਰ ਨੂੰ ਤਸ਼ੱਦਦ ਝੱਲਣਾ ਪਿਆ, ਸ਼ਹੀਦੀਆਂ ਹੋਈਆਂ।
ਹੂੰ ਹੂੰ
ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਉਹਨਾਂ ਦੀ ਸ਼ਹੀਦੀ ਹੋਈ, ਤੇ ਉਦੋਂ ਬਾਅਦ ਜਿਹੜਾ ਸਫ਼ਰ ਚੱਲਦਾ ਬੰਦਾ ਸਿੰਘ ਬਹਾਦਰ ਦਾ, ਜਿਹੜਾ ਸਿੱਖਾਂ ਦਾ ਜਿਹੜਾ ਦੌਰ ਚੱਲਿਆ, ਜਿੱਥੇ ਕਿ ਮੁਗਲ ਵੀ ਕਹਿੰਦੇ ਸੀਗੇ, ਦਸਮ ਪਾਤਸ਼ਾਹ ਨੂੰ ਵੀ ਉਹਨਾਂ ਨੇ ਕਿਹਾ ਵੀ ਆ ਕੇ ਸਾਡੀ ਮਦਦ ਕਰੋ ਕਿ ਸਾਨੂੰ ਸਾਨੂੰ ਰਾਜ ਵੀ ਸਾਡਾ ਸਥਾਪਿਤ ਹੋਵੇ, ਹਨਾ।
ਹੂੰ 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 ਹੂੰ
ਜਿੱਥੇ ਕਿ ਕਈ ਜਗ੍ਹਾ ਸਿੱਖਾਂ ਨੇ ਹਾਂ ਖੜ੍ਹ ਕੇ ਮਦਦ ਕੀਤੀ ਵੀ, ਜਿੱਥੇ ਉਹਨਾਂ ਨੂੰ ਲੱਗਿਆ ਵੀ ਹਾਂ ਬਈ ਜੋਗ ਪਾ ਸਕਦੇ ਆਪਾਂ।
ਜੀ।
ਪਰ ਮਤਲਬ ਇਹ ਕਿ ਕਹਿੰਦੇ ਵੀ ਇੰਡੀਆ ਸੋਨੇ ਦੀ ਚਿੜੀ ਚਿੜੀ ਕਹੀ ਜਾਂਦੀ ਸੀਗੀ।
ਹੂੰ
ਉੱਥੇ ਕਹਿੰਦੇ ਦੇਖੋ ਵੀ ਇੰਨਾ ਜਾਣੀ ਮੋਸਟ ਐਫਲੂਐਂਟ ਕਹਿ ਸਕਦੇ ਆ, ਅਮੀਰ ਜਾਣੀ ਮੁਲਕਾਂ ਚੋਂ ਗਿਣਿਆ ਜਾਂਦਾ ਸੀਗਾ ਜਿਹੜਾ ਸਿੱਖ ਰਾਜ ਸੀਗਾ, ਹਨਾ।
ਹੂੰ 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 ਹੂੰ
ਤੇ ਉੱਥੇ ਕਹਿੰਦੇ ਪੜ੍ਹਾਈ ਲਿਖਾਈ ਤੌਰ 'ਤੇ ਵੀ ਕਹਿੰਦੇ ਸਾਰਿਆਂ ਨਾਲੋਂ ਗਾਂਹ ਲੰਘੇ ਸੀਗੇ।
ਹੂੰ
ਮਹਾਰਾਜਾ ਰਣਜੀਤ ਸਿੰਘ ਦੇ ਸਿੰਘ ਦੇ ਸਮੇਂ 'ਚ ਲੋਕ ਉਹਨਾਂ ਦੇ ਉਹਨਾਂ ਦੇ ਕੋਲ ਜਾ ਕੇ, ਯੂਰਪ ਤੋਂ ਜਾ ਕੇ ਜਿਹੜੇ ਵੱਡੇ ਵੱਡੇ ਅਫਸਰ ਸੀਗੇ, ਡਾਕਟਰ ਸੀਗੇ, ਜਨਰਲ ਸੀਗੇ ਵਗੈਰਾ, ਆਰਮੀ ਦੇ ਅਫੀਸ਼ੀਅਲਸ, ਉਹ ਉਹਨਾਂ ਦੀ ਫੌਜ 'ਚ ਜਾ ਕੇ ਭਰਤੀ ਹੁੰਦੇ ਸੀਗੇ, ਉਹਨਾਂ ਨਾਲ ਕੰਮ ਕਰਦੇ ਹੁੰਦੇ ਸੀ, ਉਹਨਾਂ ਦੇ ਥੱਲੇ ਕੰਮ ਕਰਦੇ ਸੀ, ਆਪਣੇ ਸਿੱਖਾਂ ਦੇ ਥੱਲੇ ਕੰਮ ਕਰਦੇ।
ਹੂੰ ਹੂੰ ਹੂੰ
ਸੋ ਜਿਹੜਾ ਉਦੋਂ ਲੁੱਟ ਖੋਹ ਹੋਈ ਆਪਾਂ ਕਹਿ ਸਕਦੇ ਹਾਂ ਜਿਹੜੇ ਬ੍ਰਿਟਿਸ਼ ਐਮਪਾਇਰ ਦੇ ਥੱਲੇ, ਉਹ ਤਾਂ ਕਿਸੇ ਤੋਂ ਲੁਕਿਆ ਨਹੀਂ ਗਾ।
ਹੂੰ ਹੂੰ
ਇੱਥੇ ਮਿਊਜ਼ੀਅਮ ਭਰੇ ਪਏ ਆ, ਤੁਸੀਂ ਸਾਧ ਸੰਗਤ ਜੀ ਫ੍ਰੀ ਜਾ ਕੇ ਤੁਸੀਂ ਦੇਖ ਸਕਦੇ ਹੋ ਮਿਊਜ਼ੀਅਮਸ ਤੇ ਉੱਥੇ ਆਪਣੀਆਂ ਜਿਹੜੀਆਂ ਨਿਸ਼ਾਨੀਆਂ ਇਹ ਰੱਖੀ ਬੈਠੇ ਆ।
ਬਿਲਕੁਲ। ਹੂੰ
ਈਵਨ
ਫ੍ਰੀ ਫ੍ਰੀ ਨਹੀਂ ਭਾਜੀ, ਸੱਠ ਸੱਠ ਪਾਉਂਡ ਟਿਕਟ ਲਾਈ ਹੋਈ ਇਹਨਾਂ ਨੇ।
ਠੀਕ ਆ ਜੀ। ਸੋ ਜਿਹੜਾ ਜਿਹੜੇ ਥਰੋਨ ਵੀ ਆ ਮਹਾਰਾਜਾ ਰਣਜੀਤ ਸਿੰਘ ਦਾ, ਉਹ ਵੀ ਉਹਨਾਂ ਦੇ ਕੁਛ ਬਾਣੇ ਵੀ ਆਪਾਂ ਕਹਿ ਸਕਦੇ ਹਾਂ, ਤੇ ਈਵਨ ਸਿੰਘਾਂ ਦੀਆਂ ਦਸਤਾਰਾਂ ਵੀ ਇਹ ਨੁਮਾਇਸ਼ 'ਤੇ ਲਾਈ ਬੈਠੇ ਆ।
ਹੂੰ ਬਿਲਕੁਲ। ਹੂੰ
ਤੇ ਮਤਲਬ ਇਹ ਆ ਕਿ ਇਹ ਉਹਨਾਂ ਸਮਿਆਂ ਦੀ ਗੱਲ, ਜਿੱਦਾਂ ਫਿਰ ਜਿਹੜੇ ਆਪਣੇ ਮਹਾਰਾਜਾ ਦਲੀਪ ਸਿੰਘ ਸੀਗੇ, ਉਹਨਾਂ ਨੂੰ ਇਹਨਾਂ ਨੇ ਇੱਕ ਕਿਸਮ ਦਾ ਕਿਡਨੈਪ ਕਰਕੇ ਇੱਥੇ ਉਹਨਾਂ ਤੇ ਉਹਨਾਂ ਦੇ ਪਰਦਾ ਪਾ ਕੇ ਉਹਨਾਂ ਦੇ ਅੱਖਾਂ ਮੂਹਰੇ ਕਹਿ ਸਕਦੇ ਹਾਂ, ਜਾਂ ਇੱਕ ਕਿਸਮ ਦਾ ਉਹਨੂੰ ਬ੍ਰੇਨ ਵਾਸ਼ ਕਰਕੇ ਉਹਨਾਂ ਨੂੰ ਕਨਵਰਟ ਕੀਤਾ ਕ੍ਰਿਸਚੀਅਨਿਟੀ 'ਚ, ਤੇ ਉਹਨਾਂ ਨੂੰ ਆਪਦੇ ਧਰਮ ਨਾਲੋਂ, ਮਾਤਾ ਜੀ ਨਾਲੋਂ, ਪਰਿਵਾਰ ਨਾਲੋਂ ਤੋੜ ਕੇ ਇੱਥੇ ਲਿਆ ਕੇ, ਸ਼ਾਇਦ ਇਹ ਜਿਹੜੀ ਰਕਮ ਦੀ ਆਪਾਂ ਗੱਲ ਕਰਦੇ ਹਾਂ ਦੋ ਟਰਿਲੀਅਨ ਡਾਲਰ, ਜਾਣੀ ਬਾਰਾਂ ਸਿਫਰਾਂ ਲੱਗਦੀਆਂ ਇੱਕ ਟ੍ਰਿਲੀਅਨ ਟ੍ਰਿਲੀਅਨ ਦੇ ਪਿੱਛੇ, ਤੇ ਇਹ ਬਣਦਾ ਅੱਸੀ ਲੱਖ ਕਰੋੜ।
ਹੂੰ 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 ਵਾਹ, ਇੰਡੀਅਨ ਰੁਪੀਸ ਦੇ ਵਿੱਚ।
ਹਾਂਜੀ।
ਹੂੰ
ਸੋ ਮਤਲਬ ਇਹ ਆ ਕਿ ਇਹ ਜਿਹੜੀ ਆ ਇਹ ਜਿਹੜਾ ਅਕਾਊਂਟ ਆ, ਸਵਿਸ ਬੈਂਕ ਅਕਾਊਂਟ ਆ, ਜਿਹੜਾ ਲਾਸਟ ਯੂਜ਼ ਕੀਤਾ ਸੀ ਕਹਿੰਦੇ ਨਾਈਨਟੀਨ ਥਰਟੀਜ਼ ਦੇ ਵਿੱਚ।
ਹੂੰ
ਸੋ ਇੱਕ ਕਿਤਾਬ ਲਿਖੀ ਗਈ ਆ ਭਾਈ ਸਾਹਿਬ ਜੀ, ਉਹਦੇ 'ਚ ਇਹ ਖੁਲਾਸਾ ਹੋਇਆ, ਉਹਦਾ ਨਾਂ ਹੈਗਾ The Reverse Swing Colonialism to Cooperation, ਹਨਾ।
ਹੂੰ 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 ਹੂੰ
ਤੇ ਉਹਦੇ 'ਚ ਇਹ ਖੁਲਾਸੇ ਕੀਤੇ ਗਏ ਆ, ਤੇ ਉਹ ਜਿਹੜੇ ਹਾਂਜੀ ਅਸ਼ੋਕ ਟੰਡਨ ਆਥਰ ਨੇ ਹਾਂਜੀ ਕਿਤਾਬ ਦੇ।
ਅਸ਼ੋਕ ਟੰਡਨ ਨੇ ਲਿਖੀ ਹੈ ਕਿਤਾਬ। ਹੂੰ
ਤੇ ਮਤਲਬ ਇਹ ਆ ਕਿ ਦੇਖੋ ਇਹ ਸੋ ਜਿਹੜੀ ਇੰਡੀਅਨ ਗਵਰਨਮੈਂਟ ਆ ਜਾਂ ਉੱਥੇ ਦੇ ਅਫੀਸ਼ੀਅਲਸ ਆ ਜਾਂ ਪਿਛਲੇ ਜਿਹੜੇ ਨੁਮਾਇੰਦੇ ਰਹੇ ਗਏ, ਉਹ ਕਹਿੰਦੇ ਆ ਕਿ ਇਹ ਆਪਾਂ ਰੀਪੈਟਰੀਏਟ ਕਰੀਏ ਫੰਡਸ ਨੂੰ ਵੀ।
ਹੂੰ ਹੂੰ
ਕਈ ਵਾਰੀ ਤੁਸੀਂ ਦੇਖਿਆ ਕੋਹੀਨੂਰ ਹੀਰੇ ਦੀ ਵੀ ਇਹ ਗੱਲ ਹੁੰਦੀ ਆ, ਉਹ ਵੀ ਕਹਿ ਦਿੰਦੇ ਆ ਵੀ ਸਾਨੂੰ ਵਾਪਸ।
ਹੂੰ ਹਾਂ ਹਾਂ, ਉਹਨੂੰ ਵੀ ਲੈਣ ਨੂੰ ਕਿਹਾ ਜਾਂਦਾ, ਦੇ ਦਿਓ ਸਾਨੂੰ।
ਪਰ ਮੈਂ ਇਹ ਸੋਚਦਾ, ਤੁਸੀਂ ਵੀ ਸ਼ਾਇਦ ਸਹਿਮਤ ਹੋਵੋ, ਕਿ ਇਹ ਜਿੱਥੇ ਕਿ ਸਾਨੂੰ ਸਾਡੇ ਆਪਦੇ ਹੱਕ ਨਹੀਂ ਮਿਲ ਰਹੇ, ਸਾਡੇ ਨਾਲ ਹਜੇ ਵੀ ਜੈਨੋਸਾਈਡ ਹੁੰਦਾ ਰਿਹਾ ਹੁਣ ਤੱਕ, ਐਥਨਿਕ ਕਲੈਂਜ਼ਿੰਗ ਹੁੰਦੀ ਰਹੀ, ਹੁਣ ਵੀ ਜਿਹੜੇ ਆਪਣੇ ਮੌਜੂਦਾ ਹਾਲਾਤ ਦੇਖੀਏ, ਹੁਣ ਵੀ ਜੋ ਕੁਛ ਪ੍ਰੈਸ 'ਚ ਨਿਕਲਿਆ, ਆਪਾਂ ਉਹ ਸਾਰੀ ਡਿਟੇਲ 'ਚ ਨਹੀਂ ਜਾਣਾ ਕਰਕੇ ਹੋਰ ਵੀ ਆਪਣੀਆਂ ਵੀਡੀਓ ਬਹੁਤ ਬਣੀਆਂ ਹੁੰਦੀਆਂ ਤੁਹਾਡੇ ਚੈਨਲ 'ਤੇ, ਪਰ ਜਿੱਥੇ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ ਵੀ ਇਹਨਾਂ ਦਾ ਫਿਰ ਉਸ ਚੀਜ਼ 'ਤੇ ਕਿੱਦਾਂ ਹੱਕ ਬਣਦਾ।
ਹੂੰ ਹੂੰ ਜੀ ਜੀ ਹੂੰ ਜੀ ਹੂੰ
ਜਿਹੜਾ ਮਹਾਰਾਜਾ ਰਣਜੀਤ ਸਿੰਘ ਨਾਲ ਜਿਹੜੇ ਵੀ ਉਦੋਂ ਚਾਲਾਂ ਖੇਡੀਆਂ ਗਈਆਂ, ਸਿੱਖ ਰਾਜ ਖੋਹਿਆ ਗਿਆ, ਉਹਨਾਂ ਦੇ ਪਰਿਵਾਰ ਨੂੰ ਇੱਕ ਕਿਸਮ ਦਾ ਵਾਈਪ ਆਊਟ ਕਰ ਦਿੱਤਾ ਗਿਆ, ਤੇ ਫਿਰ ਮਹਾਰਾਜਾ ਦਲੀਪ ਸਿੰਘ ਨੂੰ ਇੱਥੇ ਲਿਆਂਦਾ, ਆਪਦੀ ਮਾਤਾ ਜੀ ਤੋਂ ਦੂਰ ਰੱਖਿਆ ਗਿਆ, ਇਹ ਅਗੇਨ ਇੰਨੇ ਧੱਕੇ ਕੀਤੇ ਗਏ।
ਹੂੰ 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 ਹੂੰ
ਫਿਰ ਜਾਣੀ ਇਹਨਾਂ ਦੀ ਕੁਛ ਹੋਣੀ ਆ ਗੌਰਮੈਂਟਾਂ ਦੇ ਨਾਲ ਚੱਲਦੀ ਹੋਣੀ ਆ, ਗੌਰਮੈਂਟ ਦੇ ਇੱਕ ਦੂਜੇ ਨਾਲ।
ਹੂੰ
ਤੇ ਆਪਾਂ ਇਹ ਸੋਚੀਏ ਜਿਹੜੇ ਵੀ ਅਫੀਸ਼ੀਅਲਸ ਉਸ ਟਾਈਮ 'ਤੇ ਜਿਨ੍ਹਾਂ ਨੇ ਸਾਡਾ ਸਾਥ ਨਹੀਂ ਦਿੱਤਾ, ਪਾਰਟੀਸ਼ਨ ਦੇ ਟਾਈਮ ਵੀ ਸਾਡਾ ਸਾਥ ਨਹੀਂ ਦਿੱਤਾ, ਉਹਨਾਂ ਦਾ ਇਸ ਰਕਮ 'ਤੇ ਕਿੱਦਾਂ ਹੱਕ ਬਣਦਾ?
ਹੂੰ ਕੀ ਬਣਦਾ ਹੱਕ ਬਣਦਾ ਹੈਗਾ।
ਹਾਂਜੀ।
ਹਾਂ।
ਸੋ ਮੈਂ ਤਾਂ ਇਹ ਕਹੂੰਗਾ ਜੇ ਵੀ ਇਹ ਰੀਪੈਟਰੀਏਟ ਕਰਨਾ, ਜਾਣੀ ਕਿ ਇਹ ਰਕਮ ਕਿਤੇ ਜਾਣੀ ਆ, ਹੁਣ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਹਵਾ ਚੱਲ ਰਹੀ ਆ, ਜਾਣੀ ਖੁਲਾਸੇ ਹੋ ਰਹੇ ਨੇ ਕਿ ਜਿਹੜੀ ਆਪਣੀ ਗਵਰਨਮੈਂਟ ਆਫ ਇੰਡੀਆ ਉਹ ਅਟੈਕ ਕਰ ਰਹੀ ਆ ਸਿੱਖਾਂ ਨੂੰ, ਆਵਾਜ਼ ਬੰਦ ਕਰ ਰਹੀ ਆ, ਹੋਰਾਂ ਨੂੰ ਵੀ ਕਰ ਰਹੀ ਆ, ਸਿੱਖਾਂ ਨੂੰ ਖਾਸ ਕਰ।
ਹੂੰ ਹੂੰ
ਜਦੋਂ ਕਿਤੇ ਸਿੱਖ ਰਾਜ ਬਣੂਗਾ, ਸਥਾਪਿਤ ਹੋਊਗਾ, ਦੁਬਾਰਾ ਸਥਾਪਿਤ ਹੋਊਗਾ, ਕਿਉਂਕਿ ਮਹਾਰਾਜ ਨੇ ਵੀ ਕਿਹਾ ਵਾ, ਅਰਦਾਸ 'ਚ ਵੀ ਆਪਾਂ ਰੋਜ਼ ਕਹਿੰਦੇ ਆ, ਰਾਜ ਕਰੇਗਾ ਖਾਲਸਾ। ਸੋ ਇਹ ਰਾਜ ਸਥਾਪਿਤ ਹੋਣਾ ਤਾਂ ਹੈਗਾ ਹੀ ਆ, ਇਹ ਕਿਉਂ ਨਾ ਉਦੋਂ ਫਿਰ ਸਿੱਖ ਹੀ ਇਸ ਰਕਮ ਨੂੰ ਰੀਪੈਟਰੀਏਟ ਲੈਣ।
ਵਾਪਸ ਲੈਣ।
ਹਾਂਜੀ,
ਅੱਛਾ, ਇਹ ਇਹ ਰਕਮ ਆਈ ਕਿੱਥੋਂ ਹੋ ਸਕਦੀ ਹੈ? ਸਵਾਲ ਤਾਂ ਇਹ ਆ, ਹੁਣ ਸਾਡੇ ਦਰਸ਼ਕ ਬਹੁਤ ਸਾਰੇ ਨੇ ਜਿਹੜੇ ਇਹ ਸੋਚਦੇ ਹੋਣਗੇ, ਲਓ ਵੀ ਤੁਸੀਂ ਦੱਸ ਤਾਂ ਦਿੱਤਾ, ਪਰ ਇਹ ਆਈ ਕਿੱਦਾਂ ਹੋ ਸਕਦੀ ਹੈ? ਇਹ ਇਹਦਾ ਕੋਈ ਆਈਡੀਆ ਹੈ ਤੁਹਾਡੇ ਕੋਲ?
ਸੋ ਉਦੋਂ ਤੁਸੀਂ ਕਹਿ ਸਕਦੇ ਹੋ ਜਾਣੀ ਜਿਹੜੇ ਬ੍ਰਿਟਿਸ਼ ਰਾਜ ਸੀ ਉਸ ਟਾਈਮ ਦਾ, ਉਦੋਂ ਲੁੱਟ ਖੋਹ ਬਹੁਤ ਹੋਈ, ਤੇ ਇੰਡੀਆ 'ਚ ਹੀ ਨਹੀਂ ਹੋਰ ਜਗ੍ਹਾ 'ਚ ਵੀ, ਤੇ ਸਿੱਖ ਰਾਜ ਤੋਂ ਵੀ ਉਸ ਟਾਈਮ 'ਤੇ ਹੋਈ ਹੋਊਗੀ। ਤੇ ਇਹਨਾਂ ਨੇ ਉਵੇਂ ਹੀ ਤਾਂ ਕਿਵੇਂ ਕਿਤੇ ਪੈਸੇ ਦੇ ਨਹੀਂ ਦਿੱਤੇ ਹੋਣੇ, ਜਾਂ ਤਾਂ ਉਹਨਾਂ ਨੂੰ ਵਾਕਈ ਲੱਗਦਾ ਸੀਗਾ ਵੀ ਜੇ ਅਸੀਂ ਮਹਾਰਾਜਾ ਕਹਿੰਦੇ ਆ ਦਲੀਪ ਸਿੰਘ ਨੂੰ, ਤੇ ਕਹਿੰਦੇ ਕੁਈਨ ਵਿਕਟੋਰੀਆ ਸੀ ਸ਼ਾਇਦ ਉਸ ਟਾਈਮ ਦੀ, ਉਹ ਕਹਿੰਦੇ ਸੀਗੇ ਵੀ ਸਾਡਾ ਇਹ ਛੋਟਾ ਪੋਤਾ ਜਾਂ ਉਹਨੂੰ ਉਹਨਾਂ ਨੂੰ ਉਸ ਤਰੀਕੇ ਰੱਖਿਆ ਸੀ, ਤੇ ਸ਼ਾਇਦ ਤਾਂ ਵੈਸੇ ਹੀ ਸ਼ੋਅ ਕਰਨ ਨੂੰ ਵੀ ਹਾਂ ਵਾਕਈ ਅਸੀਂ ਕੁਛ ਤੁਹਾਨੂੰ ਮੰਨਦੇ ਹਾਂ ਵੀ ਇਹ ਦਬੇ ਰਹਿਣ ਸਾਡੇ ਥੱਲੇ, ਜਾਂ ਹੋ ਸਕਦਾ ਉਸੇ ਟਾਈਮ ਸਿੱਖ ਰਾਜ ਚੋਂ ਜਿਹੜੀ ਲੁੱਟ ਖੋਹ ਕਰਕੇ ਲਿਆਂਦੀ ਸੀ ਉਹਦੇ ਚੋਂ ਹੀ ਇੱਕ ਛੋਟਾ ਜਿਹਾ ਪਾਰਟ ਤੁਸੀਂ ਕਹਿ ਸਕਦੇ ਹੋ ਸ਼ਾਇਦ ਪਾਇਆ ਹੋਵੇ।
ਦੇਤਾ ਹੋਵੇ।
ਜੇ ਹੁਣ ਆਪਾਂ ਫੰਡਸ ਦੀ ਗੱਲ ਕਰੀਏ ਵੀ ਉਸ ਟਾਈਮ ਤੇ ਕਿੱਡੀ ਰਕਮ ਹੋਊਗੀ, ਹੁਣ ਵੀ ਇੰਟਰਸਟ ਵਗੈਰਾ ਸਾਰਾ ਪਾ ਕੇ ਕਿੰਨਾ ਜ਼ਿਆਦਾ ਹੁਣ ਹੋ ਜਾਂਦਾ।
ਹਾਂ, ਪਾ ਕੇ SWISS BANK ਦੇ ਵਿੱਚ ਭਾਜੀ ਮੰਨਿਆ ਜਾਂਦਾ ਬਹੁਤ ਵੱਡਾ ਮਤਲਬ ਪਰਸੈਂਟੇਜ ਜਿਹੜੀ ਇੰਟਰਸਟ ਦੀ ਹੈਗੀ ਆ ਉਹ ਲਾਈ ਜਾਂਦੀ ਹੈ ਨਾਲ, ਹੈਨਾ? ਆਮ ਬੈਂਕਾਂ ਨਾਲੋਂ ਬਹੁਤ ਜ਼ਿਆਦਾ ਜਿਹੜਾ ਹੈ ਉਹ ਇੰਟਰਸਟ ਵਿਆਜ ਜਿਹੜਾ ਹੈਗਾ ਉਹ ਸਵਿਸ ਬੈਂਕਾਂ 'ਚ ਲਾਇਆ ਜਾਂਦਾ ਹੈ, ਤੇ ਮਿਨਿਸਟਰ ਜਿਹੜੇ ਨੇ ਭਾਰਤ ਤੋਂ ਜਿਹੜਾ ਕਾਲਾ ਪੈਸਾ ਉਹ ਇਸੇ ਕਰਕੇ ਉੱਥੇ ਰੱਖਦੇ ਨੇ। ਸੋ ਉਸ ਵੇਲੇ ਤੋਂ ਆਪਾਂ ਇਹ ਦੇਖਦੇ ਹਾਂ। ਅੱਛਾ, ਇਸ ਗੱਲ ਦੀ ਪੋਸੀਬਿਲਿਟੀ ਭਾਜੀ ਤਾਂ ਵੀ ਬਣ ਜਾਂਦੀ ਹੈ ਕਿ ਸਭ ਤੋਂ ਮਹਿੰਗਾ ਹੀਰਾ ਦੁਨੀਆ ਦਾ ਕਹਿੰਦੇ ਆ ਕਿ ਮਤਲਬ ਦਸ ਦਿਨ ਪੂਰੀ ਦੁਨੀਆ ਨੂੰ ਰੋਟੀ ਖਵਾ ਸਕਦਾ ਜੇ ਉਹ ਹੀਰਾ, ਮਤਲਬ ਕਿ ਉਹਦੀ ਕੀਮਤ ਲਾਉਣੀ ਹੋਵੇ, ਉੱਦਾਂ ਕੋਈ ਕੀਮਤ ਨਹੀਂ ਹੈਗੀ ਉਹਦੀ। ਸੋ ਜੇ ਉਹ ਸਾਡੇ ਰਾਜ ਤੋਂ ਉੱਥੋਂ ਆ ਸਕਦਾ ਹੈ ਤਾਂ ਦੋ ਟਰਿਲੀਅਨ ਡਾਲਰ ਕੁਝ ਵੀ ਨਹੀਂ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ ਜੀ, ਕੁਛ ਵੀ ਹੋ ਸਕਦਾ। ਸੋ ਜਿਵੇਂ ਮੈਂ ਪਹਿਲਾਂ ਕਿਹਾ, ਇਹ ਸਭ ਤੋਂ ਜਿਹੜਾ ਸਿੱਖ ਰਾਜ ਸੀਗਾ ਜਾਂ ਈਵਨ ਇੰਡੀਆ ਨੂੰ ਵੀ ਐਂ ਮੰਨਿਆ ਜਾਂਦਾ ਸੀ ਬਹੁਤ ਸਿਵਲਾਈਜ਼ਡ, ਰਿਚੈਸਟ ਕਹਿ ਸਕਦੇ ਆ, ਤੇ ਜਾਣੀ ਮੋਸਟ ਐਜੂਕੇਟਿਡ। ਤੇ ਜਿੱਥੇ ਵੀ ਇਹ ਗਏ ਇਹਨਾਂ ਨੇ ਲੁੱਟ ਖੋਹ ਕੀਤੀ, ਇਹਨਾਂ ਨੇ ਕਿਤਾਬਾਂ ਜਾਲੀਆਂ, ਇਹਨਾਂ ਨੇ ਐਜੂਕੇਸ਼ਨ ਬੰਦ ਕੀਤੀ, ਇਹਨਾਂ ਨੇ ਜਿਹੜੇ ਮੈਂ ਇਹਨਾਂ ਦੀ ਗੱਲ ਕਰਦਾ ਜਾਣੀ ਬ੍ਰਿਟਿਸ਼ ਰਾਜ ਦੀ ਆਪਾਂ ਜੇ ਗੱਲ ਕਰੀਏ ਹਨਾ, ਐਮਪਾਇਰ ਦੀ, ਤੇ ਇਹਨਾਂ ਜਿਹੜੇ ਵੀ ਖਾਣ ਪੀਣ ਦਾ ਜਾਂ ਡਰੱਗਸ ਤੇ ਲਾਇਆ ਲੋਕਲ ਲੋਕਾਂ ਨੂੰ, ਸੋ ਜਾਣੀ ਬੈਕਵਰਡ ਲੈ ਗਏ ਆਪਾਂ ਨੂੰ, ਬਹੁਤ ਬੈਕਵਰਡ ਲੈ ਗਏ।
ਜੀ ਜੀ,
ਹੁਣ ਕਈ ਵਾਰੀ ਲੋਕ ਕਹਿ ਦਿੰਦੇ ਆ ਹਾਂਜੀ ਟ੍ਰੇਨਸ ਦਾ ਸਿਸਟਮ ਬਣਿਆ ਵਗੈਰਾ, ਉਹ ਵੀ ਕਹਿੰਦੇ ਆ ਕਿ ਇਹਨਾਂ ਨੇ ਜਿਹੜੇ ਉਹ ਵੀ ਬਣਾਇਆ ਸੀ ਨਾ ਟ੍ਰੇਨ ਸਿਸਟਮ ਜਿਹੜਾ ਹੁਣ ਵੀ ਚੱਲ ਰਿਹਾ, ਤੇ ਕਹਿੰਦੇ ਉਹ ਉਹ ਤਾਂ ਬਣਾਇਆ ਸੀ ਵੀ ਉਹ ਇੱਕ ਫੈਸਿਲਿਟੇਟ ਵੀ ਜਿਹੜੇ ਨਹੀਂ ਲੁੱਟ ਖੋਹ ਕਰਨੀ ਉਹਦੀ ਫੈਸਿਲਿਟੇਸ਼ਨ ਹੋ ਸਕੇ, ਵੀ ਅਸੀਂ ਜਿਹੜਾ ਸਾਜ਼ੋ ਸਮਾਨ ਕਹਿ ਸਕਦੇ ਵੀ ਕਿੱਦਾਂ ਮੂਵ ਅਰਾਊਂਡ ਕਰਨਾ।
ਬਿਲਕੁਲ ਬਿਲਕੁਲ। ਹਾਂ, ਉਹ ਉਹ ਕਿੱਦਾਂ ਕਰਨਾ, ਮਤਲਬ ਆਪਣੀਆਂ ਸਹੂਲਤਾਂ ਵਾਸਤੇ ਅੰਗਰੇਜ਼ਾਂ ਨੇ ਜਿਹੜਾ ਹੈ ਉੱਥੇ ਜਾ ਕੇ ਬਹੁਤ ਕੁਝ ਕੀਤਾ। ਚਲੋ ਉਹਦਾ ਫਾਇਦਾ ਬਾਅਦ ਚ ਸਾਡੇ ਲੋਕਾਂ ਨੂੰ ਵੀ ਹੋਇਆ, ਨੁਕਸਾਨ ਤਾਂ ਜਿਹੜੇ ਹੋਏ ਆ ਹੋਏ ਹੀ ਹੈ, ਪਰ ਹੁਣ ਜਿਹੜੀ ਆਹ ਵੱਡੀ ਗੱਲ ਹੈਗੀ ਆ। ਅੱਛਾ, ਹੁਣ ਜੇ ਮੰਨ ਲਓ ਤੁਸੀਂ ਕਹਿੰਦੇ ਹੋ ਕਿ ਜਦੋਂ ਕਿਤੇ ਖਾਲਸਾ ਰਾਜ ਬਣ ਜਾਊਗਾ ਉਹ ਪੈਸਾ ਜਿਹੜਾ ਲਿਆ ਜਾ ਸਕਦਾ, ਉਹ ਕਿਸ ਤਰ੍ਹਾਂ ਲਿਆ ਜਾਊ?
ਸੋ ਇਹ ਸੋ ਵਕੀਲਾਂ ਰਾਹੀਂ ਜਿਹੜੇ ਆਪਣੇ ਬੁੱਧੀਜੀਵ ਹਨ ਉਹ ਜਿੱਦਾਂ ਰਲ ਕੇ ਜਾਣੀ ਉਹਦਾ ਕੇਸ ਜਾਣੀ ਉਹ ਸ਼ੋਅ ਕਰਨਾ ਪਊ ਵੀ ਸਾਡਾ ਹਾਂ ਹੱਕ ਬਣਦਾ।
ਸਾਡਾ ਅਸੀਂ ਇਹਦੇ ਉਹ ਹੈਗੇ ਆ, ਕਿਉਂਕਿ ਮੈਂ ਦੇਖ ਰਿਹਾ ਸੀਗਾ ਉਹ ਜਿਹੜੀ ਕਿਤਾਬ ਆ ਨਾ, ਉਹਦੇ ਵਿੱਚ ਇਹ ਵੀ ਲਿਖਿਆ ਹੋਇਆ ਭਾਜੀ ਕਿ ਬਹੁਤ ਸਾਰੇ ਲੋਕਾਂ ਨੇ ਇਹ ਆਪਣਾ ਹੱਕ ਜਤਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਮਤਲਬ ਪਹੁੰਚ ਕੀਤੀ ਹੈ ਉਹਨਾਂ ਨੇ ਆਲਰੇਡੀ, ਹੈ ਨਾ।
ਇਹਨੂੰ ਕਲੇਮ ਕਰੇ।
ਇਹਦੇ ਵਿੱਚ ਭਾਵੇਂ ਬ੍ਰਿਟਿਸ਼ ਵੀ ਹੋ ਸਕਦੇ ਨੇ, ਕੋਈ ਇੰਡੀਵਿਜੂਅਲ ਵੀ ਹੋ ਸਕਦਾ, ਭਾਰਤ ਸਰਕਾਰ ਵੀ ਹੋ ਸਕਦੀ ਹੈ। ਜਿਵੇਂ ਕਿ ਅਸ਼ੋਕ ਟੰਡਨ ਜਿਹੜੇ ਨੇ ਕਿਤਾਬ 'ਚ ਲਿਖਦੇ ਨੇ ਕਿ ਭਾਰਤ ਨੂੰ ਇਹ ਪੈਸਾ ਜਿਹੜਾ ਹੈ ਉਹ ਸਵਿਸ ਬੈਂਕ ਤੇ ਪਹੁੰਚ ਕਰਕੇ ਲੈ ਲੈਣਾ ਚਾਹੀਦਾ। ਸੋ ਮੈਨੂੰ ਲੱਗਦਾ ਫਿਰ ਇਹ ਇਹ ਜੇ ਇੱਦਾਂ ਪਹੁੰਚ ਹੋ ਸਕਦੀ ਹੈ ਤੇ ਕੱਲ੍ਹ ਨੂੰ ਫਿਰ ਸਿੱਖਾਂ ਦਾ ਵਫਦ ਕੋਈ ਪੈਨਲ ਬਣ ਕੇ ਬੁੱਧੀਜੀਵੀ ਅੱਗੇ ਆਉਣਗੇ, ਹੈਨਾ, ਉਹ ਅਗਵਾਈ ਕਰਨਗੇ, ਰੀਪ੍ਰਜ਼ੈਂਟ ਕਰਨਗੇ ਖਾਲਸਾ ਰਾਜ ਨੂੰ ਕਿ ਸਾਡਾ ਮਹਾਰਾਜਾ ਸੀ, ਤਾਂ ਫਿਰ ਇਹ ਪੈਸਾ ਲਿਆ ਜਾ ਸਕਦਾ। ਤੇ ਜੇ ਮੈਨੂੰ ਤਾਂ ਲੱਗਦਾ ਵੀ ਇਹ ਦੋ ਟਰਿਲੀਅਨ ਡਾਲਰ, ਅੱਸੀ ਲੱਖ ਕਰੋੜ, ਇੱਕ ਮਤਲਬ ਕਿ ਠੀਕ ਠਾਕ ਦੇਸ਼ ਦੀ ਮੈਨੂੰ ਲੱਗਦਾ ਇਕਨੋਮੀ ਬਣ ਜੂਗੀ, ਇਹ ਇੰਨਾ ਜ਼ਿਆਦਾ ਪੈਸਾ ਹੈਗਾ।
ਬਿਲਕੁਲ ਜੀ। ਸੋ ਇੰਨਾ ਇੰਨਾ ਜ਼ਿਆਦਾ ਪੈਸਾ ਵਾ ਕਿ ਮੇਬੀ ਇਹ ਵਰਲਡ ਨੂੰ ਚਲਾਉਣ ਨੂੰ ਵੀ, ਜਿੱਦਾਂ ਜੇ ਕਹਿ ਲਈਏ ਸਾਰੇ ਵਰਲਡ ਨੂੰ ਕੁਛ ਦਿਨਾਂ ਲਈ ਕਹਿ ਲਓ, ਕੁਛ ਮਹੀਨਿਆਂ ਲਈ ਮੇਬੀ ਚਲਾ ਸਕਦਾ।
ਹਾਂ
ਤੇ ਜਾਣੀ ਜੇ ਸਿਫਰਾਂ ਵੀ ਤੁਸੀਂ ਗਿਣੋ, ਸ਼ਾਇਦ ਕਹਿੰਦੇ ਸੀ ਕਿ ਬਾਰਾਂ ਸਿਫਰਾਂ ਲੱਗਦੀਆਂ ਇੱਕ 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 ਟ੍ਰਿਲੀਅਨ ਬਣਾਉਣ ਨੂੰ।
ਹੂੰ ਹਾਂ ਬਿਲਕੁਲ, ਇੱਕ ਟ੍ਰਿਲੀਅਨ ਨੂੰ। ਹੂੰ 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 ਹੂੰ
ਹਾਂਜੀ, ਸੋ ਬਹੁਤ ਜ਼ਿਆਦਾ ਵੱਡੀ ਰਕਮ ਆ। ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ। ਤੁਹਾਡਾ ਧੰਨਵਾਦ ਕਰਦਾ ਹਾਂ ਭਾਜੀ, ਤੁਸੀਂ ਬਹੁਤ ਖੂਬਸੂਰਤ ਗੱਲਬਾਤ ਇਹਦੇ ਉੱਤੇ ਕੀਤੀ ਹੈ। ਸੋ ਆਸ ਕਰਦਾ ਸਾਡੇ ਦਰਸ਼ਕਾਂ ਤੱਕ ਵੀ ਨਮੋਸ਼ੀ ਦੇ ਵਿੱਚ ਗਏ ਹੋਏ ਸਿੱਖਾਂ ਨੂੰ, ਜਿਹੜੇ ਬਹੁਤ ਵਾਰ ਕਹਿੰਦੇ ਹੈ ਨਹੀਂ ਕੁਝ ਵੀ, ਪੱਲੇ ਨਹੀਂ, ਐਵੇਂ ਗੱਪਾਂ ਛੱਡੀ ਜਾਂਦੇ, ਸੋ ਆਪਣੇ ਇਤਿਹਾਸ ਤੋਂ ਦੇਖਿਆ ਕਰੋ, ਇਹ ਦੁਬਾਰਾ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬਣ ਸਕਦੀਆਂ ਨੇ, ਜਾਂ ਫਿਰ ਇੰਨੇ ਜੋਗੇ ਹੈਗੇ ਨੇ ਸਿੱਖ, ਸਿੱਖ ਕੌਮ ਜਿਹੜੀ ਹੈਗੀ ਹੈ। ਸੋ ਨਮੋਸ਼ ਨਹੀਂ ਹੋਣਾ ਚਾਹੀਦਾ, ਆਉਂਦਾ ਸਮਾਂ ਕੀ ਤੋਂ ਕੀ ਹੋ ਜਾਵੇ ਕੋਈ ਪਤਾ ਨਹੀਂ ਲੱਗਦਾ ਹੁੰਦਾ। ਮਤਲਬ ਕਿ ਇਹ ਵੀ ਕਿਹਾ ਜਾਂਦਾ ਵੀ ਦੇਖੋ ਬ੍ਰਿਟਿਸ਼ ਨੇ ਸਿੱਖ ਰਾਜ ਹੀ ਕਿਉਂ ਖਤਮ ਕੀਤਾ, ਕਹਿੰਦੇ ਆ ਕਿ ਸਿੱਖ ਰਾਜ ਹੀ ਉਸ ਵੇਲੇ ਮਤਲਬ ਕਿ ਇਸ ਤਰ੍ਹਾਂ ਦਾ ਇੱਕ ਇਕਲੌਤਾ ਰਾਜ ਸੀ, ਬ੍ਰਿਟਿਸ਼ ਵੀ ਭਾਂਪ ਗਏ ਸੀ, ਹੋਰ ਲੋਕ ਵੀ ਇਹਨੂੰ ਜਾਣ ਗਏ ਸੀ ਕਿ ਜੇ ਇਹ ਚੱਲਦਾ ਗਿਆ ਤਾਂ ਫਿਰ ਸਾਡੀ ਕੋਈ ਔਕਾਤ ਨਹੀਂ ਰਹਿਣੀ, ਇਸ ਕਰਕੇ ਸਿੱਖ ਰਾਜ ਉਦੋਂ ਖਤਮ ਕੀਤਾ ਗਿਆ ਸੀਗਾ। ਸੋ ਆਉਂਦੇ ਸਮੇਂ ਦੇ ਵਿੱਚ ਇਹਦੇ ਵਿੱਚ ਕੋਈ ਹੋਰ ਅਪਡੇਟ ਆਉਂਦੀ ਹੈ ਤੇ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰਹੋ।